ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਹਰੀਆਂ ਸਬਜ਼ੀਆਂ ਲਈਆਂ। ਇਹ ਪੰਜ ਕਿਲੋ ਆਪਾਂ ਗਾਜਰਾਂ ਲਈਆਂ, ਇਹਦਾ ਆਪਾਂ ਬਣਾਵਾਂਗੇ ਗਾਜਰ ਪਾ, ਕਿਉਂਕਿ ਸਰਦੀਆਂ ਦਾ ਮੌਸਮ ਚੱਲ ਰਿਹਾ ਤੇ ਗਾਜਰਾਂ ਵੀ ਬਹੁਤ ਵਧੀਆ ਆ ਰਹੀਆਂ। ਇਹ ਆਪਾਂ ਲਈ ਆ ਦੋ ਕਿਲੋ ਹੈਗੀਆਂ ਇਹ ਗਲਗਲਾਂ ਆਹ ਵਾਲੀਆਂ, ਤੇ ਇਹ ਵਾਲੇ ਜਿਹੜੇ ਨਿੰਬੂ ਆ ਇਹ ਵੀ ਜੀ ਗਲਗਲਾਂ ਵਰਗੇ ਹੀ ਏਡੇ ਏਡੇ ਹੀ ਆ, ਇਹ ਵੀ ਅਚਾਰ ਪਾਉਣ ਵਾਲੇ ਹੀ ਆ। ਜਦੋਂ ਮੈਂ ਲਏ ਤਾਂ ਫਿਰ ਮੈਂ ਇਹ ਵੀ ਨਾਲ ਲੈ ਲਏ। ਤਿੰਨ ਕਿਲੋ ਆਪਾਂ ਇਹ ਵਾਲੇ ਲਏ ਆ। ਆਹ ਵਾਲੀਆਂ ਆਪਾਂ ਜਿਹੜੀਆਂ ਹੈਗੀਆਂ ਮਿਰਚਾਂ ਲਈਆਂ, ਇਹ ਵੀ ਹਰੀਆਂ ਹਰੀਆਂ ਵਧੀਆ ਮਿਰਚਾਂ ਹੈਗੀਆਂ, ਆ ਲਾਲ ਮਿਰਚਾਂ ਤੇ ਆ ਹਰੀਆਂ ਮਿਰਚਾਂ, ਠੀਕ ਹੈ। ਇਹ ਅੱਧਾ ਕਿਲੋ ਆ, ਇਹ ਵੀ ਆਪਾਂ ਇਹ ਆਪਾਂ ਅਚਾਰ ਵਾਸਤੇ ਹੀ ਲਈਆਂ ਤੇ ਅਚਾਰ ਬਣਾਵਾਂਗੇ ਇਹਦਾ। ਆਹ ਆਪਾਂ ਗੋਭੀ ਲਈ ਆ ਤੇ ਇਹ ਮੂੰਗਰੇ ਲਏ ਆ। ਇਹ ਸਾਰੀਆਂ ਹਰੀਆਂ ਸਬਜ਼ੀਆਂ ਨੂੰ ਆਪਾਂ ਧੋ ਕੇ ਨਾ ਤੇ ਫਿਰ ਅਲੱਗ-ਅਲੱਗ ਹਰ ਰੋਜ਼ ਨਵੀਆਂ ਸਬਜ਼ੀਆਂ ਵਰਤਾਂਗੇ ਤੇ ਆਪਾਂ ਨਾਲ ਨਾਲ ਇਹਨਾਂ ਦੀਆਂ ਵੀਡੀਓ ਵੀ ਬਣਾਵਾਂਗੇ। ਇਹ ਨਾ ਆਪਾਂ ਸਾਰੇ ਇਸ ਤਰ੍ਹਾਂ ਕਰਕੇ ਪੂੰਝ ਲਏ, ਇਹਨਾਂ ਨੂੰ ਪੂੰਝ ਕੇ ਸਾਰਿਆਂ ਨੂੰ ਆਹ ਪੂੰਝ ਕੇ ਰੱਖ ਲਿਆ ਸੀ ਆਪਾਂ। ਤੇ ਹੁਣ ਨਾ ਆਪਾਂ ਇਹਨਾਂ ਨੂੰ ਚੀਰਦੇ ਆਂ ਐਂ ਕਰਕੇ। ਪਹਿਲਾਂ ਨਿੰਬੂ ਦਾ ਪਾਵਾਂਗੇ ਅਚਾਰ ਇਸ ਤਰ੍ਹਾਂ ਕਰਕੇ। ਫਾੜੀਆਂ ਤੁਸੀਂ ਆਪਦੇ ਹਿਸਾਬ ਨਾਲ ਰੱਖ ਸਕਦੇ ਆ। ਘੱਟ ਐਡੀਆਂ ਐਡੀਆਂ ਆਪਾਂ ਫਾੜੀਆਂ ਬਣਾ ਲਾਂਗੇ ਐਂ ਕਰਕੇ। ਐਂ ਕਰ ਕਰਕੇ ਨਾ ਆਪਾਂ ਸਾਰੇ ਕੱਟ ਕੇ ਰੱਖ ਲਾਂਗੇ। ਫਾੜੀ ਤੁਸੀਂ ਛੋਟੀ ਵੱਡੀ ਜਿੰਨੀ ਤੁਸੀਂ ਰੱਖਣੀ ਓਨੀ ਰੱਖ ਸਕਦੇ ਆ। ਇਹ ਬਹੁਤ ਵਧੀਆ ਅਚਾਰ ਬਣਦਾ। ਇਹ ਸਰਦੀਆਂ ਦੇ ਵਿੱਚ ਜ਼ਰੂਰ ਬਣਾ ਕੇ ਵੇਖਿਓ। ਇਹ ਅੱਗੇ ਤਾਂ ਨਹੀਂ ਮੈਨੂੰ ਕਦੇ ਆਹ ਇਸ ਤਰ੍ਹਾਂ ਦੇ ਏਡੇ ਏਡੇ ਨਿੰਬੂ ਨਹੀਂ ਸੀ ਮਿਲੇ। ਜਿਹੜੇ ਭਾਈ ਤੋਂ ਲਏ ਉਹ ਕਹਿੰਦਾ ਇਹ ਨਿੰਬੂ ਹੀ ਆ ਤੇ ਉਹ ਗਲਗਲ ਆ। ਫਿਰ ਮੈਂ ਕਿਹਾ ਚੱਲ ਇਹ ਵੀ ਲੈ ਲੈਣੀ ਆ, ਤੇ ਮੇਰਾ ਖਿਆਲ ਹੈ ਇਹਦਾ ਅਚਾਰ ਉਸ ਤੋਂ ਵੀ ਜ਼ਿਆਦਾ ਸਵਾਦ ਬਣੂਗਾ। ਜਿਹੜੇ ਨਿੰਬੂ ਸੀ ਇਹ ਕੱਟ ਲਏ ਤੇ ਜਿਹੜੀਆਂ ਇਹ ਆਪਣੀਆਂ ਗਲਗਲਾਂ ਪਈਆਂ ਇਹਨਾਂ ਨੂੰ ਆਪਾਂ ਫੇਰ ਅਚਾਰ ਪਾਵਾਂਗੇ ਇਹਨਾਂ ਦਾ, ਕੱਲ੍ਹ ਨੂੰ ਜਾਂ ਪਰਸੋਂ ਪਾਵਾਂਗੇ, ਜਦੋਂ ਪਾਵਾਂਗੇ ਉਦੋਂ ਤੁਹਾਨੂੰ ਦੱਸੂਗੀ ਮੈਂ। ਹੁਣ ਨਾ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਿਆਂਗੇ, ਦੋ ਤਿੰਨ ਚਮਚ। ਜਿਹੜਾ ਇਹਦਾ ਹੈਗਾ ਪਾਣੀ ਜਿਹਾ ਇਹ ਸਾਰਾ ਨਿਕਲ ਜੂਗਾ ਇਸ ਤਰ੍ਹਾਂ ਕਰਕੇ ਨਾ। ਜ਼ਿਆਦਾ ਵੀ ਨਹੀਂ ਪਾਉਣਾ, ਬਸ ਦੋ ਕੁ ਚਮਚੇ ਪਾ ਦਿਓ। ਹੁਣ ਇਹਨੂੰ ਹੱਥ ਨਾਲ ਇਸ ਤਰ੍ਹਾਂ ਕਰਕੇ ਨਾ ਆਪਾਂ ਹੱਥ ਨਾਲ ਹਿਲਾ ਦਿਆਂਗੇ ਇਹਨੂੰ ਐਂ ਕਰਕੇ ਵੀ ਸਾਰੀਆਂ ਫਾੜੀਆਂ ਨੂੰ ਨਾ ਇਹ ਨੂਣ ਚੰਗੀ ਤਰ੍ਹਾਂ ਲੱਗ ਜਾਏ।
ਇਹਨੂੰ ਚੰਗੀ ਤਰ੍ਹਾਂ ਹੁਣ ਨਮਕ ਲੱਗ ਗਿਆ, ਇਹਦੇ ਵਿੱਚੋਂ ਸਾਰਾ ਪਾਣੀ ਨਿਕਲ ਜੂਗਾ। ਇਹਦਾ ਜਿਹੜਾ ਫਾ ਜ਼ਿਆਦਾ ਪਾਣੀ ਆ, ਇਸ ਤਰ੍ਹਾਂ ਨਿਕਲ ਜੂਗਾ। ਹੁਣ ਨਾ ਆਪਾਂ ਇਹਨੂੰ ਢੱਕ ਕੇ ਰੱਖ ਦਿੰਨੇ ਆ ਦੋ ਢਾਈ ਘੰਟਿਆਂ ਵਾਸਤੇ। ਇਹਨੂੰ ਆਪਾਂ ਇੱਧਰ ਰੱਖ ਦਿੰਨੇ ਆ ਤੇ ਆਪਾਂ ਇਹਦੇ ਵਿੱਚ ਮਿਰਚਾਂ ਦਾ ਅਚਾਰ ਵੀ ਪਾਵਾਂਗੇ। ਇਹ ਆਪਾਂ ਹਰੀ ਮਿਰਚ ਲੈ ਲਈ, ਇਸ ਤਰ੍ਹਾਂ ਕਰਕੇ ਆਪਾਂ ਇਹਦੇ ਵਿੱਚ ਥਾਲੀ ਦੇ ਵਿੱਚ ਇਹਨੂੰ ਰੱਖੀ ਚੱਲਾਂਗੇ ਚੀਰ ਕੇ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਚੀਰ ਲਾਂਗੇ, ਦੋ ਫਾੜਾ ਵਿਚਾਲੋਂ ਕਰ ਲਾਂਗੇ, ਐਡੇ ਐਡੇ ਟੁਕੜੇ ਰੱਖ ਲਾਂਗੇ ਆਪਾਂ। ਜ਼ਿਆਦੇ ਵੱਡੀਆਂ ਨਾ, ਇਹਨੂੰ ਆਪਾਂ ਐਂ ਕਰਕੇ ਚੀਰ ਦਿਆਂਗੇ। ਇਹਦੇ ਵਿੱਚ ਆਪਾਂ ਭਰ ਕੇ ਨਹੀਂ ਪਾਵਾਂਗੇ ਮਿਰਚ, ਆਪਾਂ ਐਂ ਪਾਵਾਂਗੇ ਐਂ ਕਰਕੇ। ਬਸ ਇਹਨਾਂ ਦੀਆਂ ਕਿਸੇ ਦੀਆਂ ਦੋ ਫਾੜ ਹੋ ਜਾਣਗੀਆਂ, ਕਿਸੇ ਦੀਆਂ ਚਾਰ ਫਾੜੀਆਂ, ਕਿਸੇ ਦੇ ਛੇ। ਇਹ ਵੀ ਆਪਾਂ ਐਂ ਚੀਰ ਕੇ ਰੱਖ ਲੈਂਦੇ ਸਾਰੀਆਂ ਮਿਰਚਾਂ। ਇਹ ਆਪਣੀਆਂ ਨਾ ਹੁਣ ਸਾਰੀਆਂ ਆਪਾਂ ਮਿਰਚਾਂ ਲਈਆਂ ਕੱਟ ਇਸ ਤਰ੍ਹਾਂ ਕਰਕੇ, ਤੇ ਇਹਦੇ ਵਿੱਚ ਵੀ ਨਾ ਆਪਾਂ ਨਮਕ ਲਾ ਦਿਆਂਗੇ ਇਸ ਤਰ੍ਹਾਂ ਕਰਕੇ, ਕਰਕੇ ਨਾ ਥੋੜ੍ਹਾ ਜਿਹਾ ਇਹਨੂੰ ਆਪਾਂ ਐਂ ਕਰਕੇ ਹਿਲਾ ਲਾਂਗੇ। ਇਹਨੂੰ ਹੱਥ ਨਾਲ ਹਿਲਾਉਣ ਨਾਲ ਫਿਰ ਜ਼ਿਆਦਾ ਮਿਰਚਾਂ ਲੱਗ ਜਾਂਦੀਆਂ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਹਿਲਾ ਲਾਂਗੇ। ਇਹ ਵੀ ਆਪਾਂ ਦੋ ਘੰਟਿਆਂ ਵਾਸਤੇ ਰੱਖ ਲਾਂਗੇ। ਇਹਦੇ ਵਿੱਚੋਂ ਵੀ ਜਿਹੜਾ ਇਹਦਾ ਪਾਣੀ ਹੋਇਆ ਫਾਲਤੂ ਦਾ, ਉਹ ਨਿਕਲ ਜੂਗਾ ਤੇ ਫਿਰ ਆਪਾਂ ਇਹਦਾ ਅਚਾਰ ਪਾਵਾਂਗੇ। ਐਂ ਕਰਕੇ ਇਹਨੂੰ ਵੀ ਆਪਾਂ ਨਾ ਢੱਕ ਕੇ ਰੱਖ ਦਾਂਗੇ। ਹੁਣ ਨਾ ਆਪਾਂ ਇੱਧਰ ਕੜਾਹੀ ਰੱਖਤੀ ਤੇ ਆਪਾਂ ਇਹਦੇ ਵਿੱਚ ਮਸਾਲੇ ਭੁੰਨਦੇ ਆ ਅਚਾਰ ਦੇ। ਇਹ ਆਪਾਂ ਦੋ ਚਮਚ ਸੌਂਫ ਪਾਤੀ, ਇਹਨੂੰ ਆਪਾਂ ਹਲਕਾ ਜਿਹਾ ਰੋਸਟ ਕਰ ਲੈਂਦੇ ਆ ਐਂ ਕਰਕੇ, ਹਲਕਾ ਹਲਕਾ ਹੀ ਬਸ ਕਰਨਾ। ਦੋ ਚਮਚ ਹੀ ਆਪਾਂ ਆਹ ਜੀਰਾ ਪਾ ਲਿਆ ਇਹਦੇ ਵਿੱਚ। ਇਹਨੂੰ ਹਲਕੀ ਜਿਹੀ ਅੱਗ ਤੇ ਆਪਾਂ ਭੁੰਨੀ ਚੱਲਾਂਗੇ ਵੀ ਇਹਦੀ ਜਿਹੜੀ ਵਿੱਚ ਅੰਦਰ ਨਮੀ ਆ ਉਹ ਠੀਕ ਹੋ ਜੇ, ਸੁੱਕ ਜੂਗੀ ਇਹ। ਹੁਣ ਆਪਾਂ ਇਹਦੇ ਵਿੱਚ ਦੋ ਚਮਚ ਜਵੈਣ ਪਾ ਦਿਆਂਗੇ। ਇਹ ਪਾਤੀ ਵਿੱਚ ਜਵੈਣ, ਇਹਨੂੰ ਵੀ ਆਪਾਂ ਭੁੰਨ ਲਾਂਗੇ। ਹੁਣ ਇਹ ਆਪਾਂ ਜਿਹੜੀ ਹੈਗੀ ਆ ਇਹ ਸਰੋਂ ਪਾਈ ਆ, ਕਾਲੀ ਸਰੋਂ, ਜਿਹਨੂੰ ਆਪਾਂ ਰਾਈ ਕਹਿੰਦੇ ਆ। ਇੱਕ ਚਮਚ ਇਹ ਪਾਤਾ ਆਪਾਂ।
ਇਹ ਪੀਲੀ ਸਰ੍ਹੋਂ ਆ, ਇਹ ਵੀ ਆਪਾਂ ਇੱਕ ਚਮਚ ਪਾਤਾ। ਐਂ ਕਰਕੇ ਆਪਾਂ ਇਹਨੂੰ ਹਲਕਾ ਹਲਕਾ ਭੁੰਨੀ ਚੱਲਾਂਗੇ। ਹੁਣ ਨਾ ਆਪਾਂ ਇਹਦੇ ਵਿੱਚ ਹਿੰਗ ਪਾ ਦਿਆਂਗੇ। ਇਹ ਆਪਾਂ ਗੈਸ ਬੰਦ ਕਰਤਾ ਤੇ ਥੋੜ੍ਹੀ ਜਿਹੀ ਆਪਾਂ ਹਿੰਗ ਪਾ ਦਿਆਂਗੇ। ਇਹਨੂੰ ਵੀ ਨਾ ਆਪਾਂ ਇਹਦੇ ਵਿੱਚ ਹੀ ਹਿਲਾ ਦਿਆਂਗੇ ਹਿੰਗ ਨੂੰ। ਇਹ ਹੁਣ ਆਪਣਾ ਗੈਸ ਬੰਦ ਆ, ਫੇਰ ਹੀ ਮੈਂ ਇਹ ਪਾਈ ਹੈ ਹਿੰਗ, ਇਹਦੇ ਨਾਲ ਹੀ ਇਹ ਬਣ ਜੂਗੀ। ਹੁਣ ਆਪਾਂ ਇਹਨਾਂ ਨੂੰ ਨਾ ਉਤਾਰ ਕੇ ਨਾ ਇੱਥੇ ਠੰਡਾ ਕਰ ਲੈਂਦੇ ਹਾਂ। ਥੋੜ੍ਹਾ ਚਿਰ ਵਾਸਤੇ ਇਹਨੂੰ ਠੰਡਾ ਕਰ ਲਾਂਗੇ। ਹੁਣ ਨਾ ਆਪਾਂ ਇਹ ਦੌਰੀ ਸੋਟਾ ਲੈ ਲਿਆ ਤੇ ਇਹਦੇ ਵਿੱਚ ਆਪਾਂ ਆਹ ਪਾ ਲਾਂਗੇ ਜਿਹੜਾ ਪਾਇਆ ਮਸਾਲਾ, ਇਹਨੂੰ ਰਗੜ ਲਾਂਗੇ ਇਹਨੂੰ ਇਸ ਤਰ੍ਹਾਂ ਕਰਕੇ। ਜਿਹੜਾ ਆਪਾਂ ਦੌਰੀ ਸੋਟੇ ਦੇ ਵਿੱਚ ਇਹਨੂੰ ਆਪਾਂ ਰਗੜਦੇ ਆ ਨਾ, ਤੇ ਇਹਦੀ ਮਹਿਕ ਬਹੁਤ ਜ਼ਿਆਦਾ ਵਧੀਆ ਆਉਂਦੀ ਆ। ਜ਼ਿਆਦਾ ਆਪਾਂ ਨਹੀਂ ਪੀਸਣਾ ਹੈਗਾ, ਐਂ ਦਰੜ ਫਰੜ ਜਿਹਾ ਰੱਖਣਾ ਇਸ ਤਰ੍ਹਾਂ ਜੇ ਕਰਕੇ। ਲਓ ਜੀ, ਹੁਣ ਇਹ ਆਪਣਾ ਪੀਸਿਆ ਗਿਆ। ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ। ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਇਹਨੂੰ ਨਾ ਸਾਫ਼ ਕਰਕੇ ਕੱਢ ਲੈਂਦੇ ਹਾਂ। ਇਹ ਨਾ ਹੁਣ ਆਪਾਂ ਤੇਲ ਗਰਮ ਕਰਕੇ ਥੋੜ੍ਹਾ ਠੰਡਾ ਕਰ ਲਿਆ। ਇਹਦੇ ਵਿੱਚ ਆਪਾਂ ਆਹ ਮਸਾਲੇ ਪਾਵਾਂਗੇ। ਇਹ ਆਪਣੇ ਦੋ ਤਿੰਨ ਚਮਚੇ, ਦੋ ਚਮਚੇ ਹਲਦੀ ਦੇ ਆ, ਇੱਕ ਚਮਚਾ ਇਹ ਆਪਾਂ ਜਿਹੜੀਆਂ ਮਿਰਚਾਂ ਇਹ ਕੌੜੀਆਂ ਇਹ ਵਾਲੀਆਂ ਪਾਈਆਂ, ਤੇ ਇਹ ਕਸ਼ਮੀਰੀ ਲਾਲ ਮਿਰਚ ਆ, ਇਹ ਇੱਕ ਚਮਚ ਕਸ਼ਮੀਰੀ ਲਾਲ ਮਿਰਚ ਆ ਤੇ ਅੱਧਾ ਚਮਚਾ ਆਪਣਾ ਹੈਗਾ ਕਾਲੀਆਂ ਮਿਰਚਾਂ ਦਾ। ਇਹਨਾਂ ਨੂੰ ਆਪਾਂ ਸਾਰਿਆਂ ਨੂੰ ਇਹਦੇ ਵਿੱਚ ਪਾ ਦਿਆਂਗੇ ਕਰਕੇ। ਇਹਦੇ ਨਾਲ ਆਪਾਂ ਐਂ ਕਰਕੇ ਹਿਲਾ ਦਿਆਂਗੇ। ਜ਼ਿਆਦਾ ਗਰਮ ਦੇ ਵਿੱਚ ਨਹੀਂ ਪਾਉਣਾਗਾ, ਬਸ ਹਲਕੇ ਜਿਹੇ ਦੇ ਵਿੱਚ ਹੀ ਪਾਉਣਾ, ਬਸ ਜਦੋਂ ਗਰਮ ਕਰਕੇ ਤੇ ਇਹਨੂੰ ਥੋੜ੍ਹਾ ਠੰਡਾ ਕਰ ਲੈਣਾ। ਇਹ ਸਾਰਾ ਆਪਾਂ ਐਂ ਕਰਕੇ ਇਹਨੂੰ ਹਿਲਾ ਦਿਆਂਗੇ, ਠੀਕ ਹੈ। ਇਹ ਹੁਣ ਆਪਣਾ ਬੰਦ ਹੋ ਗਿਆ। ਇਹ ਆਪਾਂ ਪਾਈਆ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਇਹ ਨਮਕ ਲਿਆ। ਇਹ ਜਿਹੜੇ ਆਪਣੇ ਮਸਾਲੇ ਆ, ਆਪਾਂ ਇਹ ਵੀ ਇਹਦੇ ਵਿੱਚ ਹੀ ਪਾ ਦਿਆਂਗੇ ਐਂ ਕਰਕੇ। ਇਹਨਾਂ ਨੂੰ ਵਿੱਚ ਹੀ ਐਂ ਕਰ ਦਿਆਂਗੇ, ਕਿਉਂਕਿ ਹੁਣ ਇਹ ਠੰਡਾ ਹੋ ਗਿਆ, ਇਹ ਸਾਰੇ ਆਪਸ ਦੇ ਵਿੱਚ ਮਿਕਸ ਹੋ ਜਾਣਗੇ।
ਇਹ ਆਪਾਂ ਜਿਹੜਾ ਨਿੰਬੂ ਦੇ ਵਿੱਚ ਇਹ ਨਮਕ ਪਾ ਕੇ ਰੱਖਿਆ ਸੀ, ਆ ਸਾਰਾ ਇਹਦੇ ਵਿੱਚੋਂ ਇਹ ਜੂਸ ਸਾਰਾ ਨਿਕਲ ਗਿਆ, ਠੀਕ ਹੈ। ਹੁਣ ਨਾ ਆਪਾਂ ਇਹਨੂੰ ਆ ਆਪਾਂ ਜਿਹੜੀ ਇਹ ਵਾਲੀ ਪਰਾਂਤ ਲਈ, ਇਹ ਬਿਲਕੁਲ ਸੁੱਕੀ ਆ। ਹੁਣ ਇਸ ਆਪਾਂ ਸਾਰੇ ਨਿੰਬੂ ਨਾ ਇਹਦੇ ਵਿੱਚ ਕੱਢ ਲਾਂਗੇ। ਹੱਥ ਬਿਲਕੁਲ ਸੁੱਕੇ ਹੋਣ, ਐਂ ਕਰਕੇ ਐਂ ਸਾਰਾ ਆਪਾਂ ਇਹ ਨਿੰਬੂ ਐਂ ਵਿੱਚੋਂ ਕੱਢ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਕੱਢ ਲਿਆ। ਇਹ ਘੱਟੋ ਘੱਟ ਇੱਕ ਕਿਲੋ ਪਾਣੀ ਨਿਕਲਿਆ ਇਹਦੇ ਵਿੱਚੋਂ। ਇਹਨੂੰ ਆਪਾਂ ਨਾ ਸਿੱਟਦੇ ਨਹੀਂ, ਪੁਣ ਕੇ ਰੱਖ ਲਾਂਗੇ ਤੇ ਇਹਨੂੰ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਇਹ ਜਿਹੜੀਆਂ ਹੁਣ ਹੈਗੀਆਂ ਮਿਰਚਾਂ, ਇਹ ਵੀ ਆਪਾਂ ਇਹਦੇ ਵਿੱਚੋਂ ਐਂ ਕਰਕੇ ਕੱਢ ਲਾਂਗੇ। ਇਹ ਵੀ ਵਿੱਚ ਹੀ ਪਾ ਦਾਂਗੇ ਮਿਰਚਾਂ। ਇਹਦਾ ਵੀ ਜਿਹੜਾ ਹੈਗਾ ਸੀਗਾ ਪਾਣੀ, ਉਹ ਨਿਕਲ ਗਿਆ। ਇਹ ਸਰਦੀਆਂ ਦੇ ਵਿੱਚ ਬਹੁਤ ਵਧੀਆ ਅਚਾਰ ਬਣਦਾ। ਮੈਂ ਪਹਿਲਾਂ ਪਾਇਆ ਸੀਗਾ, ਉਹ ਖਤਮ ਹੋ ਗਿਆ। ਹੁਣ ਇਹ ਜਿਹੜਾ ਇਹ ਨਮਕ ਆ, ਜੇ ਆਪਾਂ ਨੂੰ ਥੋੜਾ ਬਹੁਤਾ ਇੱਕ ਅੱਧੇ ਦਿਨ ਤੋਂ ਘੱਟ ਵੱਧ ਵੀ ਲੱਗਦਾ ਨਾ, ਆਪਾਂ ਫਿਰ ਵੀ ਕੋਈ ਦੋ ਚਮਚੇ ਪਾ ਸਕਦੇ ਇਹਦੇ 'ਚ। ਵੈਸੇ ਤਾਂ ਮੈਂ ਪੂਰਾ ਹੀ ਪਾਇਆ, ਜੇ ਤੁਹਾਨੂੰ ਕਈ ਵਾਰੀ ਘੱਟ ਵੱਧ ਲੱਗੇ ਤਾਂ ਤੁਸੀਂ ਪਾ ਸਕਦੇ ਆ। ਹੁਣ ਇਹ ਜਿਹੜਾ ਹੈਗਾ ਤੇਲ ਦੇ ਵਿੱਚ ਇਹ ਆਪਾਂ ਮਸਾਲੇ ਪਾਏ ਆ ਸਾਰੇ, ਆਪਾਂ ਇਹ ਵੀ ਇਹਦੇ ਵਿੱਚ ਐਂ ਕਰਕੇ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਵਿੱਚ ਪਾ ਦਿਆਂਗੇ, ਠੀਕ ਹੈ। ਹੁਣ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਇਸ ਤਰ੍ਹਾਂ ਇਹਨੂੰ ਹਿਲਾ ਦੇਵਾਂਗੇ। ਜਿਹੜੇ ਮਰਤਬਾਨ ਦੇ ਵਿੱਚ ਤੁਸੀਂ ਅਚਾਰ ਪਾ ਕੇ ਰੱਖਣਾ ਨਾ, ਚਾਹੇ ਉਹ ਪਲਾਸਟਿਕ ਦਾ, ਚਾਹੇ ਉਹ ਚੀਨੀ ਮਿੱਟੀ ਦੇ ਬਣਿਆ, ਤਾਂ ਉਹਨੂੰ ਤੁਸੀਂ ਚੰਗੀ ਤਰ੍ਹਾਂ ਗਰਮ ਪਾਣੀ ਨਾਲ ਧੋ ਕੇ ਤੇ ਉਹਨੂੰ ਧੁੱਪ ਦੇ ਵਿੱਚ ਸੁਕਾ ਕੇ ਰੱਖ ਲਓ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਵਿੱਚ ਰਲਾ ਲਿਆ ਇਸ ਤਰ੍ਹਾਂ। ਇਹ ਨਾ ਮੋਟੇ ਸੀਗੇ ਨਿੰਬੂ, ਬਿਲਕੁਲ ਗਲਗਲ ਵਰਗਾ ਹੀ ਪਊਗਾ ਇਹਦਾ ਅਚਾਰ ਵੀ। ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਐਂ ਕਰਕੇ ਜਿਹੜਾ ਆਪਣਾ ਇਹ ਸੀਗੇ, ਇਹ ਵੀ ਆਪਾਂ ਵਿੱਚੋਂ ਕੱਢ ਲੈਣੇ ਬਿਲਕੁਲ ਇਸ ਤਰ੍ਹਾਂ। ਉਹ ਆਪਣੇ ਕੰਮ ਦਾ ਤਾਂ ਹੈ ਹੀ ਨਹੀਂਗਾ।
ਹੁਣ ਇਹ ਆਪਾਂ ਜਿਹੜਾ ਹੈਗਾ ਇਹਦੇ ਵਿੱਚ ਰੱਖ ਲੈਣਾ। ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਵਧੀਆ ਸੁਕਾ ਕੇ ਰੱਖਿਆ ਸੀਗਾ। ਦੇਖੋ ਇਸ ਤਰ੍ਹਾਂ ਪਹਿਲਾਂ ਵੀ ਇਹਦੇ ਵਿੱਚ ਅਚਾਰ ਹੀ ਪਾਇਆ ਸੀਗਾ। ਹੁਣ ਆਪਾਂ ਨਾ ਇਹਦੇ ਵਿੱਚ ਸਾਰਾ ਅਚਾਰ ਚੰਗੀ ਤਰ੍ਹਾਂ ਇਹਨੂੰ ਆਪਾਂ ਰਲਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਤੁਸੀਂ ਜ਼ਰੂਰ ਪਾ ਕੇ ਵੇਖਿਓ ਤੇ ਬਹੁਤ ਹੀ ਵਧੀਆ ਬਣੂਗਾ। ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਤਰ੍ਹਾਂ ਕਰਕੇ ਆਪਾਂ ਸਾਰਾ ਅਚਾਰ ਪਾ ਲੈਂਦੇ ਆ। ਇਹ ਹੁਣ ਆਪਾਂ ਸਾਰਾ ਅਚਾਰ ਵਿੱਚ ਪਾ ਲਿਆ ਇਹਦੇ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ ਨਾ ਹੁਣ ਢੱਕ ਕੇ ਰੱਖ ਦਿਆਂਗੇ। ਚਾਰਾਂ ਪੰਜਾਂ ਦਿਨਾਂ ਵਿੱਚ ਹੀ ਇਹ ਵਧੀਆ ਅਚਾਰ ਖਾਣ ਦੇ ਲਾਇਕ ਹੋ ਜਾਂਦਾ। ਇਹਨੂੰ ਐਂ ਕਰਕੇ ਹਿਲਾ ਦਿਆ ਕਰਾਂਗੇ, ਹਰ ਰੋਜ਼ ਇਹਨੂੰ ਹਿਲਾਉਣਾ ਜ਼ਰੂਰੀ ਹੁੰਦਾ, ਠੀਕ ਹੈ। ਤੇ ਜਿਹੜਾ ਆਪਾਂ ਇਹਦੇ ਵਿੱਚੋਂ ਨਿੰਬੂ ਦੇ ਉਹ ਵਿੱਚ ਪਾਣੀ ਪਾ ਕੇ ਤੇ ਆਪਾਂ ਉਹ ਰਸ ਕੱਢਿਆ ਸੀ, ਅੱਧੀ ਗੜਵੀ ਇਹ ਰਸ ਦੀ ਨਿਕਲ ਆਈ ਆ। ਇਹਨੂੰ ਵੀ ਆਪਾਂ ਕੱਚ ਦੀ ਬੋਤਲ ਦੇ ਵਿੱਚ ਪਾ ਕੇ ਫਰਿੱਜ 'ਚ ਰੱਖ ਲਾਂਗੇ। ਤੇ ਤੁਸੀਂ ਇਹਨੂੰ ਜਿਵੇਂ ਸਵੇਰ ਜਾਂ ਸ਼ਾਮ ਜਦੋਂ ਵੀ ਤੁਸੀਂ ਇਹਨੂੰ ਪਾਣੀ ਦੇ ਵਿੱਚ ਪਾ ਕੇ ਪੀ ਸਕਦੇ ਆ। ਸਵੇਰੇ ਸਵੇਰੇ ਆਪਾਂ ਪਾਣੀ ਦੇ ਵਿੱਚ ਪਾ ਕੇ ਪੀਂਦੇ ਆ, ਗਰਮ ਪਾਣੀ ਦੇ ਵਿੱਚ ਇਹ ਨਿੰਬੂ ਦਾ ਪਾਣੀ ਤੇ ਸ਼ਹਿਦ ਪਾ ਕੇ ਪੀਓ ਤੇ ਉਹਦੇ ਨਾਲ ਮੋਟਾਪਾ ਵੀ ਘਟ ਜਾਊਗਾ ਆਪਣਾ। ਨਾਲੇ ਅਚਾਰ ਪੈ ਗਿਆ, ਨਾਲੇ ਇਹ ਨਿੰਬੂ ਦਾ ਰਸ ਨਿਕਲ ਗਿਆ। ਆਪਾਂ ਨਮਕ ਇਹਦੇ ਵਿੱਚ ਇਸ ਕਰਕੇ ਡੇਢ ਕੁ ਚਮਚਾ ਹੀ ਪਾਇਆ ਸੀਗਾ, ਕਿਉਂਕਿ ਆਪਾਂ ਇਹਨੂੰ ਵਰਤ ਸਕਦੇ ਹਾਂ।